ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਜੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਬਾਬਾ ਬਕਾਲਾ ਸਾਹਿਬ, ਕਰਾਉਂਦੇ ਆ ਜੀ ਫਿਰ ਤੁਹਾਨੂੰ ਆਪਾਂ ਉੱਥੇ ਦਰਸ਼ਨ। ਤੇ ਅੱਜ ਜੀ ਆਪਾਂ ਗੱਡੀ 'ਚ ਨਹੀਂ ਜਾਣਾ, ਅੱਜ ਆਪਾਂ ਜਾਣ ਲੱਗੇ ਆ ਜੀ ਬੁਲਟ ਤੇ। ਤੇ ਤੁਹਾਨੂੰ ਪੂਰਾ ਆਪਾਂ ਰੋਡ ਦਾ ਵਿਊ ਦਿਖਾਉਂਦੇ ਆ। ਤੇ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੇ ਆਹ ਵਾਲਾ ਵਲੌਗ ਕਿਵੇਂ ਦਾ ਲੱਗਾ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੁਸੀਂ ਵਲੌਗ ਨੂੰ। ਚਲੋ ਜੀ, ਕਰਦੇ ਆ ਫਿਰ ਹੁਣ ਆਪਾਂ ਇਸੇ ਦੇ ਨਾਲ ਆਪਣਾ ਵਲੌਗ ਸ਼ੁਰੂ। ਸੋ ਗਾਇਸ, ਹੁਣ ਜੀ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਜੋ ਜੀ ਆਪਾਂ ਆਪਣੇ ਸਾਰਾ ਰੂਟ ਬਣਾਇਆ ਆ ਕਿ ਆਪਾਂ ਕਿਵੇਂ ਕਿਵੇਂ ਜੀ ਜਾਣਾ ਆ। ਦਿਖਾਉਂਦਾ ਜੀ ਫਿਰ ਹੁਣ ਮੈਂ ਤੁਹਾਨੂੰ ਆਪਣਾ ਰੂਟ। ਜੀ ਤੁਸੀਂ ਸਭ ਤੋਂ ਪਹਿਲਾਂ ਜੀ ਆਪਾਂ ਜਾਣਾ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ, ਫਿਰ ਜੀ ਗੁਰਦੁਆਰਾ ਬਾਬਾ ਗੁਰਦੁਆਰਾ ਨਾਗਿਆਣੀ ਸਾਹਿਬ ਜਾਣਾ, ਫਿਰ ਗੁਰਦੁਆਰਾ ਥੰਮ ਸਾਹਿਬ, ਫਿਰ ਗੁਰਦੁਆਰਾ ਬੁੱਢਾ ਸਾਹਿਬ ਜੀ ਦੇ ਜੀ, ਫਿਰ ਗੁਰਦੁਆਰਾ ਅਚਲ ਸਾਹਿਬ ਜੀ, ਫਿਰ ਗੁਰਦੁਆਰਾ ਕੰਧ ਸਾਹਿਬ ਤੇ ਐਂਡ ਤੇ ਜੀ ਸ਼੍ਰੀ ਹਰਗੋਬਿੰਦਪੁਰ ਤੋਂ ਹੁੰਦੇ ਆ ਆਪਣੇ ਘਰ ਆ ਜਾਣਾ ਆ। ਚਲੋ ਜੀ, ਕਰਦੇ ਆ ਫਿਰ ਹੁਣ ਆਪਾਂ ਇਸੇ ਦੇ ਨਾਲ ਆਪਣਾ ਵਲੌਗ ਸ਼ੁਰੂ। ਵਲੌਗ ਨੂੰ ਐਂਡ ਤੱਕ ਜੀ ਜ਼ਰੂਰ ਦੇਖਿਓ। ਭਾਈ ਤੁਸੀਂ ਦੇਖ ਸਕਦੇ ਹੋ ਕਿ ਤੁਰ ਪਏ ਆ ਜੀ ਅਸੀਂ ਹੁਣ। ਤੁਹਾਨੂੰ ਫਿਰ ਦਿਖਾਈਏ ਹੁਣ ਆਪਾਂ ਰਸਤੇ ਦਾ ਵਿਊ। ਦੇਖ ਸਕਦੇ ਹੋ ਜੀ ਤੁਸੀਂ ਰਸਤੇ ਦਾ ਵਿਊ। ਵੀਡੀਓ ਜੀ ਲੇਟ ਪਾਉਣ ਲਈ ਮੈਂ ਮਾਫੀ ਚਾਹੁੰਦਾ ਆ। ਦੇਖ ਸਕਦੇ ਹੋ ਜੀ ਤੁਸੀਂ ਰਸਤੇ ਦਾ ਵਿਊ। ਵੀਡੀਓ ਜੀ ਜਿਹੜੀ ਮੇਰੇ ਤੋਂ ਲੇਟ ਪੈ ਗਈ ਨਾ, ਇਹ ਚੱਕਰ ਜੀ ਇਹ ਪੈ ਗਿਆ ਕਿ ਜਦੋਂ ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਸੀ, ਉਸ ਤੋਂ ਬਾਅਦ ਜੀ ਐਡਿਟ ਕਰਨ ਦਾ ਟਾਈਮ ਨਹੀਂ ਲੱਗਾ। ਉਹ ਸਕੂਲ ਦਾ ਹੀ ਬਹੁਤ ਕੰਮ ਪਿਆ ਸੀ, ਫਿਰ ਜੀ ਉਹ ਕੰਮ ਕਰਨ ਦੇ ਚੱਕਰ 'ਚ ਮੇਰੀ ਵੀਡੀਓ ਨਹੀਂ ਐਡਿਟ ਹੋਈ ਹੋ ਵੀਡੀਓ ਨਹੀਂ ਐਡਿਟ ਹੋ ਸਕੀ ਸਹੀ ਤਰ੍ਹਾਂ। ਸੋ ਇਸ ਲਈ ਮੈਂ ਆਪ ਸਭ ਨੂੰ ਮਾਫੀ ਚਾਹੁੰਦਾ ਆ। ਅਤੇ ਜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜੀ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਜੀ ਹੁਣ ਆਪਾਂ ਗੇਟ ਜੀ ਆਪਾਂ ਪਾਰ ਕਰ ਚੁੱਕੇ ਆ। ਰਸਤੇ 'ਚ ਜੀ ਬਹੁਤ ਜ਼ਿਆਦਾ ਟੋਏ ਸੀ, ਪਰ ਚਲੋ ਕੋਈ ਗੱਲ ਨਹੀਂ। ਕਹਿੰਦੇ ਆ ਨਾ, ਰਸਤੇ 'ਚ ਮੁਸ਼ਕਿਲਾਂ ਵੀ ਆਉਂਦੀਆਂ ਨੇ ਅਤੇ ਉਸ ਤੋਂ ਬਾਅਦ ਰਸਤਾ ਐਨ ਵਧੀਆ ਵੀ ਹੋ ਜਾਂਦਾ ਹੈ। ਪਹਿਲਾਂ ਪਹਿਲਾਂ ਜਦੋਂ ਕੋਈ ਆਪਾਂ ਚੰਗਾ ਕੰਮ ਜਾਂ ਮੱਥਾ ਟੇਕਣ ਜਾਈਏ, ਰਸਤੇ 'ਚ ਮੁਸ਼ਕਿਲਾਂ ਵੀ ਬਹੁਤ ਆਉਂਦੀਆਂ ਨੇ ਅਤੇ ਸਹੂਲਤਾਂ ਵੀ। ਦੇਖ ਸਕਦੇ ਜੀ ਫਾਟਕ ਲੱਗਾ ਪਿਆ ਸੀ। ਜਿੱਦਾਂ ਹੀ ਫਾਟਕ ਦੇ ਕੋਲ ਪਹੁੰਚੇ ਤਾਂ ਫਾਟਕ ਖੁੱਲ੍ਹ ਗਿਆ ਸੀ। ਦੇਖ ਸਕਦੇ ਹੋ ਜੀ ਤੁਸੀਂ।
ਵਿਊ ਜੀ ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਘਰੋਂ ਲਗਭਗ ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਅਸੀਂ ਤੁਰ ਪਏ ਸੀ ਘਰੋਂ। ਅਤੇ ਜੀ ਇਹ ਜਿਹੜਾ ਟੂਰ ਆ, ਨੈਕਸਟ ਵੀਡੀਓ ਜਿਹੜੀ ਜੀ ਆਊਗੀ ਉਹ ਮੈਂ ਦੱਸ ਦਿੱਤਾ ਸੀ ਜੀ, ਉਹ ਨਾਗਿਆਣੀ ਸਾਹਿਬ ਦੀ ਆਊਗੀ। ਉਸ ਦਾ ਵੀ ਜੀ ਅਸੀਂ ਤੁਹਾਨੂੰ ਪੂਰਾ ਵਿਊ ਦਿਖਾਵਾਂਗੇ ਰਸਤੇ ਦਾ ਵੀ। ਵੀਡੀਓ ਨੂੰ ਜੀ ਫੁੱਲ ਸਪੋਰਟ ਕਰਿਓ। ਦੇਖ ਸਕਦੇ ਹੋ ਜੀ ਤੁਸੀਂ। ਨਹੀਂ, ਮੈਂ ਸਲੋ ਮੋਸ਼ਨ 'ਚ ਕਰਕੇ ਤਾਂ ਦਿਖਾਉਂਦੇ ਆ, because ਉਦੋਂ ਰਸਤੇ 'ਚ ਟੋਏ ਟੋਏ ਬਹੁਤ ਹੋਣ ਕਰਕੇ ਵੀਡੀਓ ਹਿਲਦੀ ਬਹੁਤ ਪਈ ਸੀ, ਸੋ ਮੈਂ ਸਲੋ ਮੋਸ਼ਨ 'ਚ ਇਸ ਲਈ ਕਰਤੀ। ਵੀਡੀਓ ਸਹੀ ਲੱਗੇ। ਰਸਤੇ 'ਚ ਜੀ ਦੇਖ ਸਕਦੇ ਕਿੰਨੀਆਂ ਫਲੈਕਸੀਆਂ ਲੱਗੀਆਂ ਹੋਈਆਂ ਆ, ਦੇਖ ਸਕਦੇ ਹੋ ਜੀ ਤੁਸੀਂ। ਹਰ ਇੱਕ ਖੰਭੇ 'ਤੇ ਫਲੈਕਸੀਆਂ ਫਲੈਕਸੀਆਂ ਜੀ ਹੋਈਆਂ ਪਈਆਂ ਸਾਰੇ ਪਾਸੇ, ਦੇਖ ਸਕਦੇ ਹੋ ਜੀ ਤੁਸੀਂ। ਦੇਖ ਸਕਦੇ ਹੋ ਜੀ ਤੁਸੀਂ, ਇਹ ਪਹੁੰਚ ਚੁੱਕੇ ਆ ਹੁਣ। ਇਹ ਤੁਹਾਨੂੰ ਇਹ ਦਿਖਾਉਂਦੇ ਆ ਝੂਲਿਆਂ ਦਾ ਵੀ ਵਿਊ, ਜਿੱਧਰਲੇ ਪਾਸੇ ਝੂਲੇ ਲੱਗੇ ਆ ਉੱਧਰਲਾ ਵੀ ਜੀ ਅਸੀਂ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਜੀ ਜੀ ਫਲੈਕਸੀਆਂ ਲੱਗੀਆਂ। ਪਹਿਲਾਂ ਵੀ ਤੁਹਾਨੂੰ ਝੂਲਿਆਂ ਦਾ ਵਿਊ ਦਿਖਾ ਦਿੰਦੇ ਆ। ਦੇਖ ਸਕਦੇ ਹੋ ਜੀ ਤੁਸੀਂ ਕਿਵੇਂ ਫਲੈਕਸੀਆਂ ਫਲੈਕਸੀਆਂ ਜੀ ਹੋਈਆਂ ਪਈਆਂ ਸਾਰੇ ਪਾਸੇ। ਦੇਖ ਸਕਦੇ ਹੋ ਜੀ ਤੁਸੀਂ, ਇੱਧਰਲੇ ਪਾਸੇ ਲੱਗੇ ਆ ਜੀ ਝੂਲੇ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਇੱਕ ਜੀ ਇੱਧਰਲੇ ਪਾਸੇ ਵੀ ਲੱਗੇ ਸੀ, ਇੱਕ ਉੱਧਰਲੇ ਪਾਸੇ ਵੀ ਜੀ ਲੱਗੇ ਆ, ਦੇਖ ਸਕਦੇ ਹੋ ਜੀ ਤੁਸੀਂ। ਹੁਣ ਜੀ ਆਪਾਂ ਬਾਬਾ ਬਕਾਲਾ ਸਾਹਿਬ ਪਹੁੰਚ ਚੁੱਕੇ ਆ ਤੇ ਅੱਜ ਹੁਣ ਤੁਹਾਨੂੰ ਦਿਖਾਈਏ ਫਿਰ ਇੱਥੇ ਦਾ ਵਿਊ। ਦੇਖ ਸਕਦੇ ਹੋ ਜੀ ਤੁਸੀਂ, ਆ ਜੋਰ ਸ਼ੋਰ ਨਾਲ ਜੀ ਇੱਥੇ ਤਿਆਰੀਆਂ ਚੱਲ ਰਹੀਆਂ ਆ।
ਦੋਸਤੋ, ਇਹ ਲੰਗਰ ਹਾਲ ਹੈ ਗੁਰਦੁਆਰਾ ਸਾਹਿਬ ਜੀ ਦਾ। ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਸੁਣਿਆ ਜੋੜ ਮੇਲਾ।
ਦੋਸਤੋ ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੀ ਵੀ ਜਾਣਾ।
ਵਾਹਿਗੁਰੂ ਜੀ। ਦਰਸ਼ਨ ਕਰ ਸਕਦੇ ਹੋ ਜੀ ਤੁਸੀਂ ਜੋੜਾ ਘਰ ਦੇ, ਕਿਵੇਂ ਦਾ ਜੀ ਇੱਥੇ ਵਿਊ ਆ। ਤੇ ਹੁਣ ਜੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰਲੇ ਪਾਸੇ। ਦੇਖ ਸਕਦੇ ਹੋ ਜੀ ਤੁਸੀਂ ਜੀ ਦੇਖ ਸਕਦੇ ਹੋ ਇੰਨੀ ਸੁੰਦਰ ਤਰ੍ਹਾਂ ਜੀ ਸਜਾਇਆ ਹੋਇਆ ਆ, ਦੇਖ ਸਕਦੇ ਹੋ ਜੀ ਤੁਸੀਂ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਦੇਖ ਸਕਦੇ ਹੋ ਜੀ ਤੁਸੀਂ, ਅਸੀਂ ਹੁਣ ਦੇਗ ਦਾ ਪ੍ਰਸ਼ਾਦ ਕਰਾਉਣ ਆਏ ਸੀ ਇੱਥੇ। ਦੇਖ ਸਕਦੇ ਹੋ ਜੀ ਤੁਸੀਂ, ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ ਤੁਸੀਂ ਅੰਦਰ ਤੋਂ ਵੀਡੀਓ ਵੀ ਸਾਨੂੰ ਜ਼ਿਆਦਾ ਨਹੀਂ ਬਣਾਉਣ ਦਿੱਤੀ ਗਈ ਸੀ, ਸੋ ਜਿੰਨੀ ਸਾਡੇ ਤੋਂ ਕਲਿੱਪ ਬਣੀ ਅਸੀਂ ਲਾ ਦਿੱਤੀ ਸੀ ਜੀ। ਦੇਖ ਸਕਦੇ ਹੋ ਜੀ ਤੁਸੀਂ ਫੋਟੋ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਵਾਹਿਗੁਰੂ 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 ਵਾਹਿਗੁਰੂ। ਦੇਖ ਸਕਦੇ ਹੋ ਜੀ ਤੁਸੀਂ। ਹੁਣ ਤੁਹਾਨੂੰ ਹੁਣ ਬਾਹਰੋਂ ਦਰਸ਼ਨ ਕਰਾ ਦਈਏ। ਉੱਧਰਲੇ ਪਾਸੇ ਜੀ ਪਾਣੀ ਵਰਤਾਇਆ ਜਾ ਰਿਹਾ ਸੀ। ਦੇਖ ਸਕਦੇ ਹੋ ਜੀ ਤੁਸੀਂ ਕਿੰਨੀ ਵਧੀਆ ਤਰ੍ਹਾਂ ਸਜਾਇਆ ਵੀ ਹੋਇਆ ਜੀ। ਜੇ ਜੀ ਮੇਰੇ ਤੋਂ ਵੀਡੀਓ ਬਣਾਉਂਦੇ ਹੋਏ ਕੋਈ ਵੀ ਗਲਤੀ ਹੋ ਜਾਵੇ ਤਾਂ ਮਾਫ ਕਰਿਓ ਜੀ। ਦੇਖ ਸਕਦੇ ਹੋ ਜੀ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਕਿ ਫੁੱਲ ਕਿੰਨੇ ਵਧੀਆ ਤਰੀਕੇ ਨਾਲ ਜੀ ਰੱਖੇ ਹੋਏ ਆ, ਦੇਖ ਸਕਦੇ ਹੋ ਜੀ ਤੁਸੀਂ।
ਤੇ ਜੀ ਜੇ ਮੇਰੇ ਤੋਂ, ਮੈਂ ਇੱਕ ਵਾਰੀ ਤੁਹਾਨੂੰ ਫਿਰ ਤੋਂ ਕਹਿ ਦੇਵਾਂ, ਜੇ ਮੇਰੇ ਤੋਂ ਵਲੋਗ ਬਣਾਉਂਦੇ ਜੀ ਕੋਈ ਵੀ ਗਲਤੀ ਹੋਵੇ ਤੇ ਜੀ ਆਪਣਾ ਛੋਟਾ ਭਰਾ ਜਾਂ ਵੱਡਾ ਭਰਾ ਸਮਝ ਕੇ ਜੀ ਮਾਫ ਕਰ ਦਿਓ। ਦੇਖ ਸਕਦੇ ਹੋ ਜੀ ਤੁਸੀਂ। ਵਾਹਿਗੁਰੂ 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 ਵਾਹਿਗੁਰੂ।
ਚੱਲੀਏ ਇੱਧਰ ਹੁਣ ਚੱਲੀਏ।
ਚਲੋ। ਗਾਇਜ਼, ਗੁਰੂ ਗਾਇਜ਼ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਨਾਲ ਜੀ ਸਫਾਈ ਕੀਤੀ ਜਾ ਰਹੀ ਆ। ਟਰੱਕ ਦੀ ਸਹਾਇਤਾ ਨਾਲ ਜੀ ਸਫਾਈ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਦਿਖਾ ਦਿੰਦਾ ਹਾਂ ਜੀ ਚੰਗੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਇੱਕ ਜੀ ਪਹਿਲਾਂ ਜਦੋਂ ਅਸੀਂ ਆਉਂਦੇ ਸੀ, ਉਹਦੀ ਮੇਰੇ ਤੋਂ ਕਲਿੱਪ ਨਹੀਂ ਲਈ ਗਈ। ਇੱਕ ਛੋਟੀ ਵੈਨ ਜੀ ਟਾਈਪ ਸੀ, ਉਹਦੇ ਨਾਲ ਜੀ ਸਫਾਈ ਕਰਦੇ ਪਏ ਸੀ ਅਤੇ ਇੱਥੇ ਜੀ ਟਰੱਕ ਨਾਲ ਸਫਾਈ ਹੋ ਰਹੀ ਆ, ਦੇਖ ਸਕਦੇ ਹੋ ਜੀ ਤੁਸੀਂ। ਕਮੈਂਟ ਕਰਕੇ ਜੀ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਇਹ ਵਲੋਗ ਕਿਵੇਂ ਦਾ ਲੱਗ। ਦੇਖ ਸਕਦੇ ਹੋ ਜੀ ਤੁਸੀਂ ਪਾਰਕਿੰਗ ਦਾ ਕਿਸ ਤਰ੍ਹਾਂ ਦਾ ਜੀ ਵਿਊ ਆ। ਕਮੈਂਟ ਕਰਕੇ ਜੀ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਇਹ ਸਾਡਾ ਇਹ ਵਾਲਾ ਵਲੋਗ ਕਿਵੇਂ ਦਾ ਜੀ ਲੱਗ ਰਿਹਾ ਆ। ਦੇਖ ਸਕਦੇ ਹੋ ਜੀ ਤੁਸੀਂ, ਦੇਖ ਸਕਦੇ ਹੋ ਜੀ ਤੁਸੀਂ। ਚਲੋ ਜੀ, ਹੁਣ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡਰੋਨ ਸ਼ੂਟ।
ਗਾਇਸ, ਹੁਣ ਜੀ ਅਸੀਂ ਕਰਨ ਲੱਗੇ ਆ ਥੋੜ੍ਹੀ ਬਹੁਤੀ ਰੈਸਟ ਤੇ ਫੇਰ ਹੀ ਤੁਰ ਪੈਣਾ ਆ ਹੁਣ ਨਾਗਿਆਣੀ ਸਾਹਿਬ ਵਾਲੇ ਪਾਸੇ ਨੂੰ। ਤੇ ਉਹ ਜੀ ਵਲੋਗ ਦਾ ਪਾਰਟ ਟੂ ਹੋਊਗਾ, ਪਾਰਟ ਟੂ ਵੀ ਜੀ ਜ਼ਰੂਰ ਦੇਖਿਓ। ਇਹ ਹਜੇ ਪਾਰਟ ਵਨ ਸੀਗਾ। ਤੇ ਜੀ ਪਾਰਟ ਵਨ ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਮਿਲਦੇ ਆ ਜੀ ਫਿਰ ਹੁਣ ਆਪਾਂ ਤੁਹਾਨੂੰ ਪਾਰਟ ਟੂ ਦੇ ਵਿੱਚ।